ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਤੂੜੀ ਦੇ ਤਾਜ਼ਾ ਰੇਟ ਦੱਸੂਗੇ ਤੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਤੂੜੀ ਕੀ ਰੇਟ ਵਿਕ ਰਹੀ ਹੈ, ਉਹ ਤੁਹਾਨੂੰ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਨਵੇਂ ਸਾਲ ਦੀ ਸ਼ੁਰੂਆਤ ਹੋ ਗਈ ਹੈ ਤੇ ਜਨਵਰੀ ਮਹੀਨੇ ਦੇ ਵਿੱਚ ਜਿਹੜੇ ਤੂੜੀ ਦੇ ਰੇਟ ਹੈ ਉਹ ਕੀ ਰਹਿਣ ਦੀ ਸੰਭਾਵਨਾ ਹੈ ਤੇ ਅੱਗੇ ਜਾ ਕੇ ਫਰਵਰੀ ਮਾਰਚ ਦੇ ਵਿੱਚ ਜਿਹੜੇ ਤੂੜੀ ਦੇ ਰੇਟ ਹੈ ਉਹ ਵਧਣਗੇ ਜਾਂ ਫਿਰ ਹੋਰ ਘਟਣਗੇ, ਕੀ ਸੰਭਾਵਨਾ ਹੈ? ਤੂੜੀ ਆਪਾਂ ਹੁਣ ਵੇਚਣ ਦੇ ਵਿੱਚ ਆਪਾਂ ਨੂੰ ਫਾਇਦਾ ਹੈ ਜਾਂ ਫਿਰ ਅੱਗੇ ਜਾ ਕੇ ਆਪਾਂ ਨੂੰ ਰੇਟ ਵਧੀਆ ਦੇਖਣ ਨੂੰ ਮਿਲੂਗਾ ਜਾਂ ਫਿਰ ਨਹੀਂ? ਤੇ ਤੂੜੀ ਦੇ ਜਿਹੜੇ ਰੇਟ ਹੈ ਇੰਨੇ ਘੱਟ ਦਾ ਕੀ ਕਾਰਨ ਹੈ, ਕਿਸ ਵਜ੍ਹਾ ਕਰਕੇ ਤੂੜੀ ਦੇ ਇੰਨੇ ਘੱਟ ਰੇਟ ਦੇਖਣ ਨੂੰ ਮਿਲ ਰਹੇ ਹੈ? ਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਹਰ ਇੱਕ ਆਪਣੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਪਹਿਲਾਂ ਮੇਰੇ ਵੀਰ ਭਰਾਵੋ, ਜਿਹੜੇ ਤੂੜੀ ਦੇ ਰੇਟ ਇੰਨੇ ਘਟੇ ਹੈ, ਪਿਛਲੇ ਸਾਲਾਂ ਦੇ ਵਿੱਚ ਜਿਹੜੀ ਤੂੜੀ ਤੀ ਉਹ ਹਜ਼ਾਰ ਬਾਰਾਂ ਸੌ ਰੁਪਏ ਨੂੰ ਵਿਕ ਰਹੀ ਤੀ ਤੇ ਹੁਣ ਜਿਹੜੇ ਆ ਇਸ ਵਾਰ ਜਿਹੜੇ ਤੂੜੀ ਦੇ ਰੇਟ ਆਪਾਂ ਨੂੰ ਬਹੁਤ ਘੱਟ ਨੂੰ ਦੇਖਣ ਨੂੰ ਮਿਲੇ ਹੈ। ਤੇ ਇਹਦਾ ਕਾਰਨ ਹੈਗਾ ਕਿਸਾਨ ਭਰਾਵੋ, ਜਿਹੜੀ ਆਪਣੀ ਪਰਾਲੀ ਦੀਆਂ ਗੱਠਾਂ ਬਣ ਰਹੀ ਹੈ ਉਹ ਕਾਰਨ ਹੈ, ਕਿਉਂਕਿ ਅੱਗੇ ਜਿੱਥੇ ਫੈਕਟਰੀਆਂ ਦੇ ਵਿੱਚ ਤੂੜੀ ਦੀ ਖਪਤ ਹੁੰਦੀ ਤੀ, ਤੂੜੀ ਜਾਂਦੀ ਤੀ ਜਿੱਥੇ ਫੈਕਟਰੀਆਂ ਦੇ ਵਿੱਚ ਬਾਲਣ ਦੇ ਰੂਪ ਦੇ ਵਿੱਚ ਜਾਂ ਉਹਨਾਂ ਤੋਂ ਗੱਤਾ ਆਪਾਂ ਕਹਿ ਸਕਦੇ ਗੱਤਾ ਬਣਦਾ ਤਾਂ ਇੱਕ ਨਾ, ਉਹ ਫੈਕਟਰੀਆਂ ਦੇ ਵਿੱਚ ਹੁਣ ਜਿਹੜੀ ਪਰਾਲੀ ਪਰਾਲੀ ਦੀ ਸਪਲਾਈ ਜਾ ਰਹੀ ਹੈ, ਜਿਹਦੇ ਕਾਰਨ ਤੂੜੀ ਉੱਥੇ ਨਾ ਜਾਣ ਕਰਕੇ ਉਹ ਖਰੀਦ ਨਹੀਂ ਰਹੇ ਅਤੇ ਉਹਦੇ ਕਰਕੇ ਜਿਹੜੇ ਤੂੜੀ ਦੇ ਰੇਟ ਆਪਾਂ ਨੂੰ ਘੱਟ ਦੇਖਣ ਨੂੰ ਮਿਲ ਰਹੇ ਨੇ। ਮੇਨ ਵਜ੍ਹਾ ਇਹੀ ਹੈ ਵੀ ਇੱਕ ਪੰਜਾਬ ਦੇ ਵਿੱਚ ਹੁਣ ਪਸ਼ੂ ਪਸ਼ੂ ਵੀ ਬਹੁਤ ਜ਼ਿਆਦਾ ਘੱਟ ਗਏ ਨੇ ਅਤੇ ਕਿਸਾਨ ਭਰਾਵਾਂ ਨੇ ਹੋਰ ਸਾਰੇ ਪਿੰਡਾਂ ਦੇ ਵਿੱਚ ਪਸ਼ੂ ਛੱਡ ਦਿੱਤੇ ਆ, ਉਹਦਾ ਵੀ ਇੱਕ ਕਾਰਨ ਹੋ ਸਕਦਾ, ਪਰ ਸਭ ਨਾਲੋਂ ਜਿਹੜਾ ਬੜਾ ਕਾਰਨ ਹੈ ਉਹ ਪਰਾਲੀ ਦੀ ਜਿਹੜੀ ਗੱਠਾ ਏ, ਉਹਦੇ ਕਰਕੇ ਜਿਹੜੀ ਤੂੜੀ ਦੇ ਇੰਨੇ ਘੱਟ ਰੇਟ ਹੈ, ਡਿਮਾਂਡ ਤੂੜੀ ਦੀ ਘਟੀ ਹੈ। ਅਤੇ ਹੁਣ ਫਿਰ ਤੂੜੀ ਦੇ ਰੇਟ ਤੁਹਾਨੂੰ ਦੱਸਦੇ ਆ ਅਲੱਗ-ਅਲੱਗ ਸ਼ਹਿਰਾਂ ਦੇ। ਪਹਿਲੇ ਨੰਬਰ 'ਤੇ ਜੀ ਬਠਿੰਡੇ ਦੇ ਵਿੱਚ ਜਿਹੜੀ ਤੂੜੀ ਵਿਕੀ ਹੈ, ਵਧੀਆ ਤੂੜੀ, ਸਾਫ਼ ਤੂੜੀ, ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਦੇ ਵਿੱਚ ਵਿੱਚ ਜਿਹੜੀ ਤੂੜੀ ਹੈ ਉਹ ਵਿਕੀ ਹੈ। ਅਤੇ ਜਲੰਧਰ ਏਰੀਏ ਦੇ ਵਿੱਚ ਤਿੰਨ ਸੌ ਅੱਸੀ ਰੁਪਏ ਤੂੜੀ ਜਿਹੜੀ ਵਿਕੀ ਹੈ, ਸਾਫ਼ ਤੂੜੀ। ਅਤੇ ਲੁਧਿਆਣੇ ਦੇ ਵਿੱਚ ਚਾਰ ਸੌ ਦਸ ਰੁਪਏ ਤੂੜੀ ਵਿਕੀ ਹੈ। ਅਤੇ ਬਟਾਲਾ ਏਰੀਏ ਦੇ ਵਿੱਚ ਤੂੜੀ ਦਾ ਰੇਟ ਜੀ ਤਿੰਨ ਸੌ ਪੰਝੱਤਰ ਰੁਪਏ ਤੂੜੀ ਜਿਹੜੀ ਸਾਫ਼ ਤੂੜੀ, ਇੰਦਰਲੀ ਤੂੜੀ ਵਿਕੀ ਹੈ। ਅਤੇ ਰਾਜਪੁਰੇ ਵਿੱਚ ਤੂੜੀ ਦਾ ਰੇਟ ਹੈਗਾ ਜੀ ਤਿੰਨ ਸੌ ਸੱਤਰ ਰੁਪਏ। ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੀ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਜਿਹੜੀ ਤੂੜੀ ਵਿਕੀ ਹੈ ਉਹ ਵਿਕੀ ਹੈ ਜੀ ਦੋ ਸੌ ਅੱਸੀ ਰੁਪਏ। ਅਤੇ ਰੋਪੜ ਏਰੀਏ ਦੇ ਵਿੱਚ ਤੂੜੀ ਦਾ ਰੇਟ ਹੈਗਾ ਜੀ ਤਿੰਨ ਦੋ ਸੌ ਪਚਾਸੀ ਰੁਪਏ ਤੋਂ ਲੈ ਕੇ ਤਿੰਨ ਸੌ ਵੀਹ ਰੁਪਏ ਤੱਕ।
ਭੱਟੀ ਏਰੀਏ ਏਰੀਏ ਦੇ ਵਿੱਚ ਹੈਗਾ ਜੀ ਤੂੜੀ ਦਾ ਰੇਟ ਦੋ ਸੌ ਅੱਸੀ ਰੁਪਏ ਤੋਂ ਲੈ ਕੇ ਤਿੰਨ ਸੌ ਪੱਚੀ ਰੁਪਏ ਤੱਕ। ਅਤੇ ਤਰਨ ਤਾਰਨ ਏਰੀਏ ਦੇ ਵਿੱਚ ਤੂੜੀ ਦਾ ਰੇਟ ਤਿੰਨ ਸੌ ਪੰਦਰਾਂ ਰੁਪਏ ਤੋਂ ਲੈ ਕੇ ਤਿੰਨ ਸੌ ਤੀਹ ਰੁਪਏ ਤੱਕ। ਕਪੂਰਥਲੇ ਏਰੀਏ ਦੇ ਵਿੱਚ ਤੂੜੀ ਦਾ ਰੇਟ ਤਿੰਨ ਸੌ ਤੀਹ ਰੁਪਏ ਤੋਂ ਲੈ ਕੇ ਤਿੰਨ ਸੌ ਪੰਜਾਹ ਰੁਪਏ ਤੱਕ, ਸਾਢੇ ਤਿੰਨ ਸੌ ਰੁਪਏ ਤੱਕ। ਅਤੇ ਸ਼੍ਰੀ ਅੰਮ੍ਰਿਤਸਰ ਏਰੀਏ ਵਿੱਚ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਤੂੜੀ ਜਿਹੜੀ ਵਿਕੀ ਹੈ। ਕੋਟਕਪੂਰਾ ਦੇ ਵਿੱਚ ਤਿੰਨ ਸੌ ਪੰਜਾਹ ਰੁਪਏ, ਸਾਢੇ ਤਿੰਨ ਸੌ ਰੁਪਏ ਤੂੜੀ ਦਾ ਰੇਟ ਹੈ। ਅਤੇ ਸ਼੍ਰੀ ਮੁਕਤਸਰ ਸਾਹਿਬ ਵਿੱਚ ਤਿੰਨ ਸੌ ਅੱਸੀ ਰੁਪਇਆ ਜਿਹੜਾ ਤੂੜੀ ਦਾ ਟੋਪ ਰੇਟ ਰਿਹਾ ਹੈ। ਇਹ ਜਿਹੜੇ ਮੈਂ ਤੁਹਾਨੂੰ ਅਲੱਗ-ਅਲੱਗ ਸ਼ਹਿਰਾਂ ਦੇ ਤੂੜੀ ਦੇ ਰੇਟ ਦੱਸੇ ਆ, ਇਹ ਤਾਜ਼ਾ ਰੇਟ ਨੇ। ਇਹ ਜਨਵਰੀ ਮਹੀਨੇ ਦੇ ਵਿੱਚ ਜਿਹੜੇ ਦਸੰਬਰ ਮਹੀਨੇ ਦੇ ਵਿੱਚ ਤੂੜੀ ਦੇ ਜਿਹੜੇ ਰੇਟ ਤੇ ਉਹ ਥੋੜ੍ਹੇ ਜਿਹੇ ਉੱਪਰ ਤੇ, ਅਤੇ ਜਨਵਰੀ ਮਹੀਨੇ ਦੇ ਵਿੱਚ ਜਿਹੜੇ ਤੂੜੀ ਦੇ ਰੇਟ ਆ ਉਹ ਥੋੜ੍ਹੇ ਜਿਹੇ ਘਟੇ ਆ। ਅਤੇ ਇਹ ਜਨਵਰੀ ਮਹੀਨੇ ਦੇ ਤੂੜੀ ਦੇ ਰੇਟ ਹੈ। ਅਤੇ ਅੱਗੇ ਕਿਸਾਨ ਭਰਾਵੋ, ਹੁਣ ਫਰਵਰੀ ਮਾਰਚ ਦੇ ਵਿੱਚ ਜਿਹੜੇ ਤੂੜੀ ਦੇ ਰੇਟ ਹੈ, ਜਿੱਥੇ ਤੱਕ ਹੁਣ ਲੱਗ ਰਿਹਾ ਹੈ ਜਿਹੜੇ ਤੂੜੀ ਦੇ ਰੇਟ ਹੈ ਉਹ ਘਟਣ ਦੀ ਸੰਭਾਵਨਾ ਹੈ। ਡੇਢ ਸੌ ਤੋਂ ਦੋ ਸੌ ਰੁਪਏ ਤੱਕ ਜਿਹੜਾ ਤੂੜੀ ਦਾ ਰੇਟ ਫਰਵਰੀ ਅਤੇ ਮਾਰਚ ਦੇ ਵਿੱਚ ਆ ਸਕਦਾ। ਆਪਾਂ ਅੰਦਾਜ਼ਾ ਆਪਾਂ ਲਾ ਸਕਦੇ, ਬਾਕੀ ਕਹਿ ਨਹੀਂ ਸਕਦੇ, ਕਿਉਂਕਿ ਜਿਹੜੇ ਹਿਸਾਬ ਨਾਲ ਤੂੜੀ ਦੀ ਡਿਮਾਂਡ ਇੰਨੀ ਹੈ ਨਹੀਂ, ਉਹ ਹਿਸਾਬ ਨਾਲ ਲੱਗ ਰਿਹਾ ਵੀ ਤੂੜੀ ਥੱਲੇ ਨੂੰ ਜਾ ਸਕਦੀ ਹੈ, ਕਿਉਂਕਿ ਅੱਗੇ ਨਵੀਂ ਤੂੜੀ ਆ ਜਾਣੀ ਹੈ, ਜਿਹਦੇ ਕਾਰਨ ਤੂੜੀ ਥੱਲੇ ਨੂੰ ਜਾ ਸਕਦੀ ਹੈ। ਅਤੇ ਹੁਣ ਜਿਨ੍ਹਾਂ ਨੂੰ ਵਧੀਆ ਰੇਟ ਜੇ ਤੁਹਾਡੀ ਤੂੜੀ ਵਿਕ ਰਹੀ ਹੈ ਤਾਂ ਤੁਸੀਂ ਤੂੜੀ ਵੇਚ ਸਕਦੇ ਹੋ, ਕਿਉਂਕਿ ਅੱਗੇ ਜਾ ਕੇ ਆਪਾਂ ਲਾਲਚ ਕਰੀਏ ਰੇਟ ਘੱਟ ਸਕਦਾ ਹੈ, ਵੱਧ ਵੀ ਸਕਦਾ ਹੈ। ਵੈਸੇ ਉਮੀਦ ਹੈਗੀ ਆ ਵੀ ਘਟੂਗਾ ਰੇਟ। ਅਤੇ ਵੀਡੀਓ ਨੂੰ ਸ਼ੇਅਰ ਕਰਦੇ ਹੋਰ ਕਿਸਾਨ ਭਰਾਵਾਂ ਤੱਕ। ਸਾਰਿਆਂ ਦਾ ਧੰਨਵਾਦ ਆਪਣੀ ਵੀਡੀਓ ਦੇਖਣ ਦੇ ਲਈ।